ਨਮਸਕਾਰ, global punjab tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਅਨੁਜਾ ਸ਼ਰਮਾ। ਪੋਡਕਾਸਟ ਦੇ ਵਿੱਚ ਅੱਜ ਵੀ ਗੱਲਬਾਤ ਕੁਝ ਤੁਹਾਡੀ ਜਾਣਕਾਰੀ ਦੇ ਲਈ ਹੀ ਹੋਏਗੀ, ਜਿਹੜੀ ਤੁਹਾਡੇ ਲਈ, ਤੁਹਾਡੇ ਭਵਿੱਖ ਲਈ ਚੰਗੀ ਹੋਏਗੀ। ਗੱਲਬਾਤ ਅੱਜ ਕਰਾਂਗੇ ਤੁਹਾਡੇ ਲਾਈਫ ਸਟਾਈਲ ਦੇ ਲਈ। ਲਾਈਫ ਸਟਾਈਲ ਦੇ ਵਿੱਚ ਕਿਸ ਤਰੀਕੇ ਦੇ ਫੇਰ ਬਦਲ ਆਉਂਦੇ ਨੇ ਇੱਕ ਇਨਸਾਨ ਦੇ, ਉਹਨਾਂ ਦੇ ਉੱਤੇ ਵੀ ਵਿਚਾਰ ਚਰਚਾ ਜ਼ਰੂਰ ਕਰਾਂਗੇ, ਲੇਕਿਨ ਤੁਹਾਡੀ ਸਿਹਤ ਕਿੰਨੀ ਕੁ ਜ਼ਰੂਰੀ ਹੈ ਔਰ ਨਾਲ ਦੇ ਨਾਲ ਹੀ ਜਿਸ ਵਕਤ ਸਿਹਤ ਦੀ ਅਸੀਂ ਗੱਲ ਕਰਦੇ ਹਾਂ ਤੇ ਫਿਰ ਤੁਹਾਡਾ ਵਜ਼ਨ ਕਿੰਨਾ ਕੁ ਤਰੀਕੇ ਦੇ ਨਾਲ ਰਹਿਣਾ ਚਾਹੀਦਾ ਹੈ, ਕਿੰਨੇ ਕੁ ਉਹਨੂੰ ਤੁਹਾਨੂੰ ਬੈਲੈਂਸ ਕਰਕੇ ਰੱਖਣਾ ਚਾਹੀਦਾ ਹੈ, ਇਹਦੇ ਉੱਤੇ ਵੀ ਗੱਲਬਾਤ ਕਰਾਂਗੇ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਜ਼ਿੰਦਗੀ ਹੈ ਉਹਦੇ ਵਿੱਚ ਵਜ਼ਨ ਬਹੁਤ ਵੱਧ ਰਿਹਾ, ਉਹਨੂੰ ਵੀ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ ਔਰ ਲਾਈਫ ਸਟਾਈਲ ਨੂੰ ਚੰਗੇ ਤਰੀਕੇ ਦੇ ਨਾਲ ਚਲਾਉਣਾ ਵੀ ਬਹੁਤ ਜ਼ਰੂਰੀ ਹੈ। ਇਸ ਵਕਤ ਸਾਡੇ ਨਾਲ ਮੌਜੂਦ ਨੇ ਡਾਕਟਰ ਪ੍ਰਵੀਨ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪਹਿਲਾਂ ਤਾਂ ਪੋਡਕਾਸਟ ਦੇ ਵਿੱਚ। ਮੈਮ, ਸ਼ੁਰੂਆਤ ਇੱਥੋਂ ਕਰਦੇ ਹਾਂ। ਅੱਜ ਕੱਲ੍ਹ ਦੀ ਅਗਰ ਅਸੀਂ ਜ਼ਿੰਦਗੀ ਦੀ ਗੱਲ ਕਰੀਏ, ਮੈਂ ਹੋ ਗਈ, ਮੇਰੇ ਜੇ ਜਿੰਨੇ ਵੀ ਲੋਕ ਨੇ, ਅਸੀਂ ਆ ਕੇ ਘਰਾਂ ਤੋਂ ਬਾਹਰ ਆ ਕੇ ਰਹਿ ਰਹੇ ਹਾਂ ਔਰ ਫਾਸਟ ਫੂਡ ਦੀ ਇਨਟੇਕ ਬਹੁਤ ਜ਼ਿਆਦਾ ਹੁੰਦੀ ਹੈ ਸਾਡੀ। ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਗੱਲ ਕਰੀਏ, is it possible ਕਿ weight ਘੱਟ ਕਰਨਾ ਜਿਹੜਾ ਹੈ ਉਹ ਸੌਖਾ ਹੋਵੇ ਜਾਂ ਤਰੀਕੇ ਦੇ ਨਾਲ ਅਗਰ ਅਸੀਂ ਆਪਣੀ ਡਾਈਟ ਰੱਖੀਏ ਤੇ weight ਘਟਾਉਣਾ ਸੌਖਾ ਹੈ?
ਬਿਲਕੁਲ। ਪਹਿਲਾਂ ਤਾਂ ਬਹੁਤ ਧੰਨਵਾਦ ਕਰਾਂਗੀ ਕਿ ਮੈਨੂੰ ਇਹ ਮੌਕਾ ਦਿੱਤਾ ਲਾਈਫ ਸਟਾਈਲ ਦੇ ਬਾਰੇ ਗੱਲ ਕਰਨ ਦਾ। ਅਸੀਂ ਇਹਦੀ ਇੰਪੋਰਟੈਂਸ ਨੂੰ ਸਮਝਣਾ ਹੈ, ਇਹਦੀ ਵੈਲਿਊ ਨੂੰ ਸਮਝਣਾ ਹੈ ਔਰ ਫਿਰ ਦੇਖਣਾ ਹੈ ਕਿ ਇਹਦਾ ਕਾਰਨ ਕੀ ਹੈ ਸਾਡਾ weight ਵਧਣ ਦੇ ਜਾਂ weight ਘਟਣਾ।
ਹੂੰ
ਦੋਨੋਂ ਚੀਜ਼ਾਂ ਇੰਪੋਰਟੈਂਟ ਹੈ।
ਹੂੰ
Weight ਵਧਣ ਦੀ ਪ੍ਰੋਬਲਮ ਤਾਂ ਜਿਹੜੀ ਹੈ ਹੈ ਘਟਣਾ ਵੀ ਉਨੀ ਹੀ ਪ੍ਰੋਬਲਮ ਹੈ।
ਅੱਛਾ।
ਜਿਨ੍ਹਾਂ ਦਾ weight ਘੱਟ ਹੈ ਮੈਡਮ, ਉਹਨਾਂ ਨੂੰ ਪੁੱਛ ਕੇ ਦੇਖੋ ਉਹ ਕਿਹੜੀਆਂ ਪ੍ਰੋਬਲਮਸ ਨੂੰ ਫੇਸ ਕਰਦੇ ਆ।
ਹੂੰ
ਨੋ ਡਾਊਟ ਓਵਰਵੇਟ, ਓਬੇਸਿਟੀ ਜ਼ਿਆਦਾ ਹੈ ਰੇਸ਼ੋ। ਔਰ ਇਹਦੇ ਪਿੱਛੇ ਅਸੀਂ ਰੀਜ਼ਨਸ ਦੇਖੀਏ, ਬਹੁਤ ਸਾਰੇ ਰੀਜ਼ਨਸ ਹੈ। ਅੱਜ ਦਾ ਲਾਈਫ ਸਟਾਈਲ ਸਾਡਾ, ਭੱਜ ਦੌੜ ਦੀ ਜ਼ਿੰਦਗੀ 'ਚ ਕੋਈ ਐਕਸਰਸਾਈਜ਼ ਨਹੀਂ, ਖਾਣਾ ਪੀਣਾ ਜੋ ਮਿਲਿਆ ਸਟ੍ਰੈਸ 'ਚ ਖਾ ਰਹੇ ਹਾਂ, ਖਾਣ ਪੀਣ ਦੀ ਕੁਆਲਿਟੀ 'ਚ ਬਦਲਾਵ, ਫਿਰ ਸਾਡਾ ਖਾਣ ਪੀਣ ਦੇ ਸਿਸਟਮ ਹਮਾਰੇ ਮਤਲਬ ਸਾਡੇ ਟਾਈਮਿੰਗਸ ਨਹੀਂ ਸੂਟ ਕਰਦੇ।
ਹੂੰ ਹੂੰ
ਟੈਨਸ਼ਨ 'ਚ ਆ ਕੇ ਅਸੀਂ ਜੋ ਖਾਣਾ ਹੈ ਉਹ ਖਾ ਲੈਣਾ ਹੈ। ਉਸ ਚੀਜ਼ ਦੇ ਬਾਰੇ ਸਾਨੂੰ ਨਹੀਂ ਪਤਾ ਕਿ ਅਸੀਂ ਕੀ healthy ਡਾਈਟ ਲੈ ਰਹੇ ਹਾਂ ਕਿ ਅਨਹੈਲਦੀ ਲੈ ਰਹੇ ਹਾਂ, ਜਿਹਦੇ ਕਾਰਨ ਕੀ ਮੇਨ ਪ੍ਰੋਬਲਮਸ ਆਉਂਦੀਆਂ। ਔਰ weight ਇੱਕ ਐਸੀ ਚੀਜ਼ ਹੈ, ਕੋਈ ਵੀ ਇਸ਼ੂ ਆ ਜਾਏ ਤਾਂ ਡਾਕਟਰ ਜਦੋਂ ਡਿਸੀਜ਼ ਹੋ ਜਾਂਦੀ ਹੈ ਤਾਂ ਫਿਰ ਕਹਿਣਗੇ ਜੀ ਸ਼ੂਗਰ ਹੈਗੀ, ਤੁਹਾਡਾ ਇਲਾਜ ਨਹੀਂ ਹੋ ਸਕਦਾ ਕਿਉਂਕਿ weight ਘਟਾਓ।
ਹੂੰ
ਡਾਇਬਟੀਜ਼ ਹੈ, ਬੀਪੀ ਹੈ, ਥਾਇਰਾਇਡ ਹੈ, ਕਿੰਨੀਆਂ ਸਾਰੀਆਂ ਡਿਸੀਜ਼ ਹੈ ਜਿਹੜੀਆਂ ਨੂੰ ਕਿ ਲਾਈਫ ਸਟਾਈਲ ਡਿਸੀਜ਼ਸ ਕਿਹਾ ਜਾਂਦਾ ਹੈ।
ਹੂੰ
ਔਰ ਕੋਈ ਵੀ ਪਰੇਸ਼ਾਨੀ ਆਏ, ਕੋਈ ਵੀ ਸਰਜਰੀ ਬਾਈ ਚਾਂਸ ਕਰਨੀ ਪਏ, ਕੁਝ ਵੀ ਹੈ, ਉਹ ਡਾਕਟਰ ਕਹਿਣਗੇ ਤੁਸੀਂ ਆਪਣਾ ਪਹਿਲੇ weight ਘਟਾਓ, ਜੋ ਕਿ
ਹੂੰ ਈਵਨ ਅੱਜ ਕੱਲ੍ਹ ਦੀ ਅਗਰ ਮੈਂ ਗੱਲ ਕਰਾਂ ਤੇ ਅੱਜ ਕੱਲ੍ਹ ਤਾਂ ਈਵਨ ਪ੍ਰੈਗਨੈਂਸੀ ਦੇ ਵਿੱਚ ਵੀ ਦਿੱਕਤ ਤਾਂ ਹੀ ਕਰਕੇ ਆ ਰਹੀ ਹੈ ਕਿਉਂਕਿ weight ਬਹੁਤ ਜ਼ਿਆਦਾ ਨੇ, ਹੈ ਨਾ?
ਯੈਸ weight ਕਰ weight ਕਰ weight ਦੇ ਕਾਰਨ ਬਹੁਤ ਸਾਰੀਆਂ ਐਸੀਆਂ ਸਾਇਲੈਂਟ ਪ੍ਰੋਬਲਮਸ ਹੈ, ਜਿਵੇਂ ਨੀਜ਼ ਦੀ ਪ੍ਰੋਬਲਮ ਹੈ।
ਹੂੰ
ਹੁਣ ਤੀਹ ਚਾਲੀ ਦੀ ਏਜ ਵਿੱਚ ਕਹਿਣਗੇ ਜੀ ਤੁਸੀਂ ਨੀ ਰਿਪਲੇਸਮੈਂਟ ਕਰਵਾਓ। ਉਹ ਚਾਰ ਡਾਕਟਰਸ ਨੂੰ ਦਿਖਾਉਂਦੇ ਆ, ਉਹ ਕਹਿੰਦੇ ਜੀ ਤਾਂ ਕਰਵਾਉਣਾ ਹੀ ਪਏਗਾ। ਪਹਿਲੇ ਸੱਠ, ਸੱਤਰ, ਅੱਸੀ ਤੱਕ ਕਹਿੰਦੇ ਖਿੱਚਦੇ ਸੀਗੇ, ਨਹੀਂ ਥੋੜ੍ਹਾ ਜਿਹਾ ਓਲਡ ਏਜ ਹੋ ਗਈ ਆ, ਹੁਣ ਤਾਂ ਐਵੇਂ ਹੀ ਚੱਲਣਾ ਪਏਗਾ।
ਹੂੰ ਹੂੰ
ਔਰ ਇਹ ਲੱਗਦਾ ਸੀ ਇਹ ਤਾਂ ਅਮੀਰਾਂ ਦਾ ਕੰਮ ਹੈ, ਹਰ ਕੋਈ ਤਾਂ ਸੋਚਦਾ ਵੀ ਨਹੀਂ ਸੀਗਾ ਕਿ ਨਹੀਂ ਰਿਪਲੇਸਮੈਂਟ ਕਰਵਾਉਣੀ।
ਰਾਈਟ, ਬਿਲਕੁਲ।
ਲੇਕਿਨ ਅੱਜ ਤਾਂ ਇਹ ਲੱਗਦਾ ਹੈ ਕਿ ਨਹੀਂ, ਇਹ ਤਾਂ ਕਰਵਾਉਣਾ ਪਏਗਾ।
ਹੂੰ
It is all due to overweight. ਜੇ ਅਸੀਂ weight ਨੂੰ ਮੈਨੇਜ ਕਰਨਾ ਆ ਜਾਏ, weight ਨੂੰ ਹੁਣ ਹਰ ਕੋਈ ਚਾਹੁੰਦਾ ਕਿ ਮੈਂ ਸਲਿਮ ਟ੍ਰਿਮ ਹੋਵਾਂ, ਮੈਂ ਸਮਾਰਟ ਬਣਾ, ਲੇਕਿਨ ਥੋੜ੍ਹਾ ਜਿਹਾ ਸਮਝਣਾ ਹੈ।
ਹਾਂ, ਬਿਲਕੁਲ। ਮੈਮ, ਮੈਂ ਨਾ ਉਹੀ ਚੀਜ਼, ਮੈਂ ਸਿੱਧਾ ਡਾਇਰੈਕਟ ਸਵਾਲ ਤੁਹਾਡੇ ਤੋਂ ਕਰੂੰਗੀ, weight management ਕੀਤਾ ਕਿਵੇਂ ਜਾਵੇ? ਕਿਉਂਕਿ ਇਹੀ ਸਭ ਤੋਂ ਵੱਡੀ ਦਿੱਕਤ ਹੈ, ਕਿਉਂਕਿ ਅਸੀਂ ਸੋਸ਼ਲ ਮੀਡੀਆ ਦੇ ਦੌਰ ਵਾਲੇ ਬੰਦੇ ਆ, ਅਸੀਂ ਸਭ ਤੋਂ ਗੂਗਲ ਤੇ ਬਥੇਰਿਆਂ ਨੇ, ਦਰਸ਼ਕਾਂ ਨੇ ਸਰਚ ਕੀਤਾ ਹੋਊਗਾ easy way to reduce weight, ਪਰ ਕੀ ਹੈ ਐਕਚੁਅਲ ਦੇ ਵਿੱਚ weight reduce ਕਰਨ ਦਾ ਤਰੀਕਾ? ਕਿੱਦਾਂ ਆਪਾਂ ਆਪਣੀ ਲਾਈਫ ਸਟਾਈਲ ਨੂੰ ਮੈਨੇਜ ਕਰ ਸਕਦੇ ਹਾਂ?
ਮੈਂ ਆਪਣੀ ਹੀ ਗੱਲ ਤੋਂ ਸ਼ੁਰੂਆਤ ਕਰਦੀ ਹਾਂ ਕਿ ਮੈਂ ਮਿਊਜ਼ਿਕ ਸਬਜੈਕਟ ਹੈ ਮੇਰਾ, ਔਰ ਮਿਊਜ਼ਿਕ ਦੇ ਕਾਰਨ ਮੈਨੂੰ ਇਹ ਲੱਗਦਾ ਸੀ ਲਾਈਫ ਪਰਮਾਤਮਾ ਨੇ ਦਿੱਤੀ ਹੈ, ਬਹੁਤ ਜ਼ਿੰਦਗੀ ਕਿਸਮਤ ਵਾਲਿਆਂ ਨੂੰ ਮਿਲਦੀ ਹੈ।
ਹੂੰ
ਔਰ ਗਲਾ, ਵੌਇਸ ਜਿਹੜਾ ਹੈ, ਵੋਕਲ ਮੇਰਾ ਸਬਜੈਕਟ ਹੈ, ਇਹ ਵੀ ਕੁਦਰਤ ਕਿਸੇ ਕਿਸੇ ਨੂੰ ਦਿੰਦੀ ਹੈ। ਤੇ ਮੈਂ YouTube singer ਵੀ ਹਾਂ। ਮੈਨੂੰ ਇਹ ਸੀ ਕਿ ਮੈਂ ਗਾਣਾ ਹੈ, ਮੈਂ ਆਪਣੀ ਵੌਇਸ ਨੂੰ ਸੰਭਾਲ ਕੇ ਰੱਖਣਾ ਹੈ। ਉਹਦੀ ਕੇਅਰ ਵਾਸਤੇ ਮੈਂ ਕਦੀ ਕੋਲਡ ਡਰਿੰਕਸ ਨਹੀਂ ਪੀਤੀ, ਠੰਡਾ ਪਾਣੀ ਨਹੀਂ ਪੀਂਦੀ ਸੀ, ਮੈਂ ਕਦੀ ਫਾਸਟ ਫੂਡ ਨਹੀਂ ਸੀ ਲੈਂਦੀ, ਬਾਹਰ ਦਾ ਨਹੀਂ ਖਾਣਾ।
ਹੂੰ
ਲੇਕਿਨ ਫਿਰ ਵੀ weight ਵੱਧ ਰਿਹਾ ਸੀਗਾ। ਅਲਟੀਮੇਟਲੀ ਕੀ ਕੀਤਾ ਕਿ ਰੋਟੀ ਘੱਟ ਕਰ ਦਿਓ।
ਹੂੰ
ਪਹਿਲੇ ਦੋ ਰੋਟੀ ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ ਇੰਨਾ ਲੇਡੀਜ਼ ਲੈਂਦੇ ਸੀ, ਫਿਰ ਉਹ ਛੋੜਤੀਆਂ ਹੌਲੀ ਹੌਲੀ, ਇੱਕ ਇੱਕ ਕਰਤੀ ਤਿੰਨ ਟਾਈਮ, ਫਿਰ ਸਵੇਰੇ ਸ਼ਾਮ ਇੱਕ ਇੱਕ ਕਰਤੀ।
ਹਾਂ, ਬਿਲਕੁਲ। ਹੂੰ
ਲੇਕਿਨ ਦੇਖਿਆ ਕਿ weight ਤਾਂ ਫਿਰ ਵੀ ਨਹੀਂ ਘਟ ਰਿਹਾ, ਰੋਟੀ ਵੀ ਘੱਟ ਕਰਤੀ। ਅੱਜ ਫਿਰ ਮੇਰਾ ਬੀਪੀ ਚੱਲ ਰਿਹਾ ਸੀ ਤੇਤੀ ਇਅਰਸ ਤੋਂ, ਲੇਕਿਨ ਉਹ ਮੈਨੇਜ ਕਰ ਰਹੀ ਸੀ ਮੈਂ ਮਿਊਜ਼ਿਕ ਦੇ ਕਾਰਨ, ਕਿਉਂਕਿ ਮੇਰਾ ਇੱਕ ਸੌ ਪੰਜਾਹ ਨੱਬੇ ਐਵਰੇਜ ਰਹਿ ਰਹੀ ਸੀਗੀ।
ਅੱਛਾ।
ਤੇ ਨੱਬੇ ਤੇ ਤੇ ਉਹ ਮੈਡੀਸਨਸ ਨਹੀਂ ਸਟਾਰਟ ਕਰਦੇ ਡਾਕਟਰ, ਉਹ ਕਹਿੰਦੇ ਨੇ ਕਿ ਤੁਸੀਂ ਆਪਣਾ ਕੰਟਰੋਲ ਕਰੋ। ਬਟ ਮੇਰਾ ਬਾਡੀ ਦਾ ਸਿਸਟਮ ਐਵੇਂ ਬਣ ਗਿਆ ਸੀ ਕਿ ਮੇਰਾ ਨੱਬੇ ਤੱਕ ਮੇਨਟੇਨ ਸੀਗਾ। ਦੋ ਤਿੰਨ ਸਾਲ ਪਹਿਲੇ ਸਟ੍ਰੈਸ ਵਧਿਆ ਥੋੜਾ, ਤਾਂ ਕੰਮ ਦੇ ਨਾਲ ਥੋੜਾ ਹੋ ਜਾਂਦਾ ਲਾਈਫ 'ਚ, ਤੇ ਉਹਦੇ ਕਰਕੇ ਮੇਰਾ ਮੈਡੀਸਨਸ ਤੇ ਵੀ ਮੈਨੂੰ ਆਉਣਾ ਪਿਆ।
ਹੂੰ
ਮੈਡੀਸਨਸ ਜਦੋਂ ਲੱਗੀ ਤਾਂ ਮੈਨੂੰ ਲੱਗਿਆ ਕਿ it's a punishment for me, ਕਿ ਨਹੀਂ ਹੁਣ ਕੁਝ ਕਰਨਾ ਪਏਗਾ, ਇਹ ਚੀਜ਼ ਨਹੀਂ ਚੱਲੇਗੀ, ਕਿ ਇਹ ਸਭ ਕੁਝ ਮੈਂ ਕੰਟਰੋਲ ਕਰ ਰਹੀ ਹਾਂ ਫਿਰ ਵੀ ਮੇਰੀ ਮੈਡੀਸਨਸ ਕਿਉਂ ਸਟਾਰਟ ਹੋਈ।
ਅੱਛਾ। ਹੂੰ ਹੂੰ
ਇੱਥੋਂ ਫਿਰ ਚੈਪਟਰ ਸ਼ੁਰੂ ਹੋਇਆ ਲਾਈਫ ਸਟਾਈਲ ਦਾ।
ਕਿ ਸਾਡੇ ਕੀ ਸਿਸਟ ਕੀ ਮੈਂ ਫਾਸਟਿੰਗ ਵੀ ਬਹੁਤ ਕਰਦੀ ਸੀ।
ਅੱਛਾ, ਫਿਰ ਜਿਸ ਵਕਤ ਤੁਸੀਂ ਇਹ ਸਾਰੀ ਚੀਜ਼ਾਂ ਜੋ ਤੁਸੀਂ ਕਹਿ ਰਹੇ ਹੋ ਕਿ ਮੇਰੀ ਜ਼ਿੰਦਗੀ ਦੇ ਵਿੱਚ ਫੇਰ ਚੈਪਟਰ ਸ਼ੁਰੂ ਹੋਇਆ ਲਾਈਫ ਸਟਾਈਲ ਦਾ, ਫਿਰ ਸਭ ਤੋਂ ਪਹਿਲੀ ਚੀਜ਼ ਜਿਹੜੀ ਤੁਹਾਨੂੰ ਲੱਗਦੀ ਹੈ ਕਿ ਮੈਂ ਰਾਈਟ ਸਟੈਪ, ਪਹਿਲਾ ਰਾਈਟ ਸਟੈਪ ਕਿਹੜਾ ਸੀਗਾ?
ਮੈਂ ਦੱਸਿਆ ਕਿ ਮੈਂ ਫਾਸਟਿੰਗ ਵੀ ਕਰਦੀ ਸੀ ਰੂਟੀਨ 'ਚ, ਬਹੁਤ ਬਹੁਤ ਫਾਸਟਿੰਗ ਕੀਤੇ ਮੈਂ। ਲੇਕਿਨ ਜਦੋਂ ਇਹ ਤੁਸੀਂ ਕਿਹਾ ਕਿ ਜੋ ਰਿਟਾਇਰਮੈਂਟ ਤੋਂ ਬਾਅਦ ਮੈਂ gym ਜੁਆਇਨ ਕੀਤਾ, ਦੋ ਮਹੀਨੇ gym ਜੁਆਇਨ ਕੀਤਾ, ਉਸ ਤੋਂ ਬਾਅਦ ਦੇਖਿਆ ਕਿ ਇੱਕ ਕਿਲੋ, ਦੋ ਕਿਲੋ, ਬਸ ਇਤਨਾ ਤੱਕ weight reduce ਹੋਇਆ।
ਅੱਛਾ।
ਬਾਡੀ ਮੇਰੀ ਫਲੈਕਸੀਬਲ ਸੀ, ਉਹਨਾਂ ਨੇ ਕਿਹਾ ਕਿ ਜਲਦੀ ਹੋ ਜਾਏਗਾ, ਲੇਕਿਨ ਨੱਬੇ ਕੇ ਜੀ ਸੀਗਾ ਮੇਰਾ weight ਉਸ ਟਾਈਮ। ਲੇਕਿਨ ਉੱਥੇ ਜਦੋਂ ਮੈਂ ਇੱਕ ਲਾਈਨ ਦੇਖੀ, ਮੈਂ ਕਿਹਾ ਮੇਰਾ weight lose ਨਹੀਂ ਹੋ ਰਿਹਾ, ਕੀ ਗੱਲ? ਪੁੱਛਿਆ ਉਹਨਾਂ ਨੂੰ ਤੇ ਉਹਨਾਂ ਨੇ ਕਿਹਾ, ਮੈਡਮ ਜੀ, ਇਹ ਦੇਖੋ ਲਿਖਾ ਹੁਆ ਹੈ ਅੱਸੀ ਪਰਸੈਂਟ ਡਾਈਟ, ਵੀਹ ਪਰਸੈਂਟ ਐਕਸਰਸਾਈਜ਼।
ਹੂੰ
ਉਸ ਚੀਜ਼ ਨੇ ਮੈਨੂੰ ਹਿਲਾਤਾ।
ਹੂੰ
ਫਿਰ ਵੀ ਮੈਂ ਇਹ ਸੋਚਿਆ ਕਿ ਇਹ ਵੀਹ ਪਰਸੈਂਟ ਐਕਸਰਸਾਈਜ਼ ਕਰ ਰਹੀ ਹਾਂ, why I shouldn't, uh, why uh, ਮਤਲਬ I can't uh, concentrate on my diet, eighty percent diet.
ਹੂੰ
ਜਦੋਂ ਡਾਈਟ ਦੀ ਗੱਲ ਆਈ, ਡਾਈਟੀਸ਼ੀਅਨ ਕੋਲ ਗਏ, ਡਾਈਟੀਸ਼ੀਅਨ ਨੂੰ ਕੰਟੈਕਟ ਕੀਤਾ, ਚੇਂਜਸ ਕਰ ਕਰਕੇ ਦੱਸਿਆ ਉਹਨਾਂ ਨੇ, ਲੇਕਿਨ practically it's not possible to follow hundred percent.
ਅੱਛਾ, ਕੀ ਡਾਈਟ ਦੱਸੀ ਸੀ ਤੁਹਾਨੂੰ ਉਹਨਾਂ ਨੇ ਪਹਿਲੇ ਦਿਨ ਦੇ ਵਿੱਚ?
ਮੈਡਮ, ਬਸ ਉਹ ਸਾਰੀਆਂ ਸਭ ਚੀਜ਼ YouTube ਤੇ ਵੀ ਦੇਖਦੇ ਹਾਂ ਅਸੀਂ, ਕਰਦੇ ਹਾਂ ਕਿ ਸਵੇਰੇ ਕਾਲੀ ਮਿਰਚ ਖਾਓ, ਸੌਂਫ, ਜੀਰਾ ਪਾਣੀ, ਨਿੰਬੂ ਪਾਣੀ।
ਹਾਂ। ਹੂੰ
ਨਿੰਬੂ ਪਾਣੀ ਵੀ ਮੈਨੂੰ ਯਾਦ ਆਇਆ, ਗਲਤ ਪਾਣੀ ਪੀਂਦੇ, ਗਲਤ ਗਰਮ ਪਾਣੀ 'ਚ ਨਿੰਬੂ ਨਹੀਂ ਕਦੀ ਪੀਣਾ ਚਾਹੀਦਾ।
ਪੀਣਾ ਚਾਹੀਦਾ, ਬਿਲਕੁਲ। ਮੈਂ ਵੀ ਜਿਸ ਵਕਤ ਨਾ gym ਸ਼ੁਰੂ ਕੀਤਾ, ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਸਵੇਰੇ ਉੱਠੋ ਤੁਸੀਂ ਗਰਮ ਪਾਣੀ ਦੇ ਵਿੱਚ ਨਿੰਬੂ ਤੇ ਅਦਰਕ ਪਾ ਕੇ ਪੀਓ। ਬਾਅਦ 'ਚ ਮੈਨੂੰ ਪਤਾ ਲੱਗਾ ਕਿ ਉਹ ਤੁਹਾਡੇ ਗਲੇ ਦੇ ਵਿੱਚ, ਟੌਨਸਲਸ ਦੇ ਵਿੱਚ ਬਹੁਤ ਗਲਤ ਅਸਰ ਕਰਦਾ, ਉਹ ਨਹੀਂ ਪੀਣਾ ਚਾਹੀਦਾ ਬੰਦਿਆਂ ਨੂੰ, ਹੈ ਨਾ। ਇਹ ਚੀਜ਼ ਮੈਂ ਆਪਣੇ ਦਰਸ਼ਕਾਂ ਨੂੰ ਵੀ ਕਹੂੰਗੀ ਕਿ ਤੁਸੀਂ ਸਿਹਤ ਪੱਖੀ ਧਿਆਨ ਦੇਣਾ ਹੈ ਤੇ ਇਹਨਾਂ ਥੋੜ੍ਹੀ ਥੋੜ੍ਹੀ ਚੀਜ਼ਾਂ ਨੂੰ ਨਾ, ਜਿਸ ਵਕਤ ਤੁਹਾਨੂੰ ਕੋਈ ਕਹਿੰਦਾ ਹੁੰਦਾ, ਉਹ ਚੀਜ਼ਾਂ ਪਹਿਲੇ ਪੜ੍ਹੋ, ਦੇਖੋ, ਕਿਸੇ ਸਿਆਣੇ ਤੋਂ ਪੁੱਛ ਵੀ ਲਓ ਕਿ ਇਹ ਕਰਨੀ ਹੈ ਕਿ ਨਹੀਂ ਕਰਨੀ ਹੈ। ਅੱਛਾ, ਫਿਰ ਉਹਨਾਂ ਨੇ ਅੱਗੇ ਕੀ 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 ਕੀਤਾ ਤੁਸੀਂ ਫਿਰ?
ਉਹ ਫਿਰ ਮੈਂ ਜਦੋਂ ਡਾਈਟੀਸ਼ੀਅਨ ਦਾ ਵੀ ਦੇਖਿਆ ਕਿ ਮੈਂ ਕਿਹਾ ਪ੍ਰੈਕਟੀਕਲ ਨਹੀਂ ਪੋਸੀਬਲ ਕਿ ਇਹ ਸਾਰੀਆਂ ਚੀਜ਼ਾਂ ਫੋਲੋ ਕਰਨਾ, ਉਹ ਕਿ ਡੇਲੀ ਦਾ ਤੁਸੀਂ ਇਹ ਕਰੋ, ਵੀਕਲੀ ਫਿਰ ਤੁਸੀਂ ਇਹ ਚੀਜ਼ ਕਰੋ, ਇਹ ਕਰੋ, ਡੇਲੀ ਡਾਈਟਸ ਚੇਂਜ ਚੇਂਜ ਕਰ ਕਰਕੇ।
ਅੱਛਾ, ਉਹਨਾਂ ਨੇ ਰੋਟੀ ਰੱਖੀ, ਡਾਈਟ ਦੇ ਵਿੱਚ ਕੀ ਕੀ ਚੀਜ਼ਾਂ ਰੱਖੀਆਂ ਉਹਨਾਂ ਨੇ?
ਰੋਟੀ ਸੀ ਰੱਖੀ, ਰਾਗੀ ਰੋਟੀ, ਜਵਾਰ ਰੋਟੀ, ਠੀਕ ਹੈ, ਬਾਜਰੇ ਦੀ ਰੋਟੀ, ਸਾਰੀ ਮਿਕਸ ਮਿਕਸ ਕਰਕੇ ਮਲਟੀਗ੍ਰੇਨ ਆਟਾ ਦੇ ਰੋਟੀ ਕਹੀ।
ਅੱਛਾ। ਹੂੰ। ਅੱਛਾ, ਠੀਕ ਹੈ।
ਉਸ ਤੋਂ ਬਾਅਦ ਜਦੋਂ ਦੇਖਿਆ ਕਿ ਉਹਦੇ ਨਾਲ ਵੀ ਜ਼ਿਆਦਾ ਚੇਂਜ ਨਹੀਂ ਹੋਇਆ, ਮੈਂ ਯੋਗਾ ਟੀਚਰ ਵੀ ਰੱਖੇ ਘਰ 'ਚ ਮੈਂ ਕਰੀ, ਔਰ ਮੈਂ ਵੀਹ ਹਜ਼ਾਰ ਪੇ ਕੀਤਾ ਪਰ ਮੰਥ ਕਿ ਮੇਰੇ ਹਸਬੈਂਡ ਦਾ ਥੋੜ੍ਹਾ ਜਿਹਾ ਮਸਾਜ ਵਗੈਰਾ ਦਾ ਕੁਝ ਪ੍ਰੋਬਲਮ ਸੀਗੀ, ਮੈਂ ਕਿਹਾ ਉਹ ਕਰਵਾ ਦੇਣਗੇ, ਨਾਲ ਮੇਰਾ ਘਰ ਹੋਮ ਟਿਊਟਰ ਹੋਣਗੇ ਤਾਂ ਸਪੈਸ਼ਲ ਕੰਸੰਟਰੇਟ ਕਰਨਗੇ, ਤਾਂ ਮੇਰਾ ਜਲਦੀ weight lose ਹੋਏਗਾ, because ਮੈਨੂੰ ਬੈਠਣ 'ਚ ਬਹੁਤ ਦਿੱਕਤ ਹੋ ਰਹੀ ਸੀ।
ਉਹ
ਜੇ ਮੈਂ ਇੱਕ ਵਾਰੀ ਕਿਤੇ ਵੀ ਜਾ ਕੇ ਨੀਚੇ ਬੈਠਣਾ ਪੈਂਦਾ ਸੀ ਤਾਂ ਫਿਰ ਮੇਰਾ ਛੇ ਮਹੀਨੇ ਕਮ ਸੇ ਕਮ ਮੇਰੀ ਪੇਨ ਹੁੰਦੀ ਸੀ।
ਅੱਛਾ, ਜਿਸ ਵਕਤ ਤੁਸੀਂ ਇਹ ਯੋਗਾ ਟੀਚਰ ਰੱਖੇ, ਤੁਸੀਂ ਯੋਗਾ ਦੇ ਟਿਊਟਰ ਰੱਖੇ, ਯੋਗਾ ਦੇ ਨਾਲ ਕਿੰਨਾ ਕੁ ਅਸਰ ਪਿਆ?
ਉਹ ਯੋਗਾ ਟੀਚਰ ਸੀਗੇ, ਲੇਕਿਨ ਉਹਨਾਂ ਨੇ ਮੈਨੂੰ ਡਾਂਸ ਦੇ ਸਟੈਪਸ ਉਸ ਚੀਜ਼ ਉਸ ਤਰੀਕੇ ਨਾਲ, ਐਰੋਬਿਕਸ, ਉਹ ਚੀਜ਼ਾਂ ਕਰਵਾਉਣ ਦੀ ਕੋਸ਼ਿਸ਼ ਕੀਤੀ ਕਿ ਜਲਦੀ weight lose ਹੋਏ।
ਅੱਛਾ। ਅੱਛਾ, ਮਤਲਬ ਯੋਗਾ ਨਹੀਂ ਉਹਨਾਂ ਨੇ ਕਰਵਾਈ?
ਯੋਗਾ ਨਹੀਂ, ਯੋਗਾ ਟੀਚਰ ਸੀ, ਲੇਕਿਨ ਉਹ ਡਾਂਸ ਟੀਚਰ ਜ਼ਿਆਦਾ ਹੋ ਗਏ ਸੀ।
ਅੱਛਾ, ਮਤਲਬ ਇਹ ਵੀ ਹੈ ਨਾ ਕਿ ਤੁਹਾਨੂੰ ਇੱਕ ਸਹੀ ਬੰਦਾ ਗਾਈਡ ਕਰਨ ਵਾਸਤੇ ਹੋਣਾ।
ਹਾਂ, ਇੱਕ ਸਾਈਕੋਲੋਜੀਕਲ ਲੱਗਦਾ ਹੈ ਕਿ ਨਹੀਂ, you can do it. ਤੇ ਠੀਕ ਹੈ, ਮੇਰੇ will power strong ਸੀ, ਮੈਂ ਕਰਨਾ ਚਾਹੁੰਦੀ ਸੀ ਕੁਝ ਅੱਛਾ ਔਰ ਜਲਦੀ weight lose ਕਰਨਾ ਚਾਹੁੰਦੀ ਸੀ, ਕਿਉਂਕਿ ਮੇਰੀ ਪ੍ਰੋਬਲਮ ਸੀ ਕਿ ਮੈਂ ਅਮ, ਆਪਣਾ YouTube ਤੇ ਕਰਦੀ ਹਾਂ, ਵੀਡੀਓਜ਼ ਕਰਨਾ ਸੀ, ਤਾਂ ਮੇਰਾ ਮੈਨੂੰ ਖੁਦ ਨਹੀਂ ਲੱਗ ਰਿਹਾ ਸੀਗਾ ਕਿ ਪੋਸੀਬਲ ਨਹੀਂ ਹੈ। ਨੀਚੇ ਬੈਠਣਾ ਮੇਰਾ ਜ਼ਰੂਰੀ ਹੈ ਸਿੰਗਿੰਗ ਸਿੰਗਿੰਗ 'ਚ, ਤਾਂ ਮੇਰੀ ਮਜਬੂਰੀ ਸੀ ਕਿ ਆਪਣਾ ਮੈਂ ਠੀਕ ਕਰਨਾ ਹੈਲਥ ਨੂੰ।
ਹੂੰ ਰਾਈਟ, ਬਿਲਕੁਲ ਸਹੀ ਗੱਲ ਹੈ, ਹਾਂ। ਮਿਊਜ਼ਿਕ ਤੁਹਾਨੂੰ ਕੀ ਲੱਗਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੀ ਵੱਡੀ ਥੈਰੇਪੀ ਹੈ? ਕਿਉਂਕਿ ਮੈਂ ਥੈਰੇਪੀ ਦੀ ਜਿਸ ਗੱਲ ਕਰਦੀ ਹਾਂ ਨਾ, ਤੇ ਮੈਂ ਉਹਨੂੰ ਡੈਪਥ ਵਿੱਚ ਜਾ ਕੇ ਗੱਲ ਕਰਦੀ ਹਾਂ। ਮਿਊਜ਼ਿਕ ਆਪਣੇ ਆਪ ਦੇ ਵਿੱਚ, ਅਸੀਂ ਕਹਿੰਦੇ ਤੁਸੀਂ ਜਿੰਨੇ ਮਰਜ਼ੀ ਦੁਖੀ ਹੋਵੋ, ਤੁਸੀਂ ਗਾਣੇ ਸੁਣੋ, ਤੁਹਾਨੂੰ ਇੱਕ ਸਕੂਨ ਮਿਲਦਾ ਹੈ ਦਿਲ ਦੇ ਅੰਦਰ ਦਾ।
ਬਿਲਕੁਲ ਬਿਲਕੁਲ।
ਤੁਹਾਡੇ ਲਈ ਮਿਊਜ਼ਿਕ ਨੇ ਕੀ ਰੋਲ ਪਲੇ ਕੀਤਾ?
ਮੈਂ ਤੁਹਾਨੂੰ ਪਹਿਲੇ ਸਭ ਤੋਂ ਪਹਿਲੇ ਕਿਹਾ ਸੀ, ਮੇਰਾ ਸਬਜੈਕਟ ਮਿਊਜ਼ਿਕ ਹੈ, ਮੇਰਾ ਪੈਸ਼ਨ ਮਿਊਜ਼ਿਕ ਹੈ। ਮੈਂ ਤਾਂ ਹੀ ਇਸੇ ਲਈ ਪ੍ਰੋਫੈਸ਼ਨ ਹੀ ਆਪਣਾ ਮਿਊਜ਼ਿਕ ਹੀ ਚੁਣਿਆ ਔਰ ਅੱਜ ਦੀ ਡੇਟ 'ਚ ਵੀ ਮੈਂ ਮਿਊਜ਼ਿਕ ਜਿਹੜਾ ਕਲੱਬ ਖੋਲ ਰਹੀ ਹਾਂ ਕਿ ਜੋ ਮੈਂ ਗਿਆਨ ਲਿੱਤਾ ਹੈ, ਮੈਂ ਦੂਸਰਿਆਂ ਨੂੰ ਸਿਖਾਵਾਂ। ਮਿਊਜ਼ਿਕ ਦੀ ਵੈਲਿਊ ਦੇਖਿਆ ਜਾਏ, ਯਦਿ ਗੱਲ ਕਰਦੇ ਹਾਂ, ਸਾਡੇ ਧਰਮ ਗ੍ਰੰਥ ਕਿਸੇ ਨੂੰ ਵੀ ਦੇਖ ਲਓ, ਸਭ ਨੇ ਮਿਊਜ਼ਿਕ ਦਾ ਸਹਾਰਾ ਲਿੱਤਾ।
ਜੀ। ਹੂੰ
ਗੁਰੂ ਨਾਨਕ ਦੇਵ ਜੀ, ਮੀਰਾ, ਕਬੀਰ, ਸਭ ਨੇ,
ਹੂੰ
ਸੂਰਦਾਸ ਜੀ, ਇਹਨਾਂ ਦੇ ਜਿੰਨੇ ਵੀ ਪਦ ਹੋਏ, ਉਹ ਸਾਰੇ ਉਹਨਾਂ ਦੇ ਗਏ ਸੀਗੇ, ਕਿਉਂਕਿ ਗੀਤਾ ਕੋਈ ਕੋਈ ਪੜ੍ਹਦਾ ਹੈ, ਲੇਕਿਨ ਇਹ ਜਿਹੜੇ ਸ਼ਬਦ ਚੱਲਦੇ ਨੇ ਭਜਨ ਦੇ ਰੂਪ 'ਚ, ਗੀਤ ਦੇ ਰੂਪ 'ਚ, ਮੀਰਾ ਦੇ ਜਿਹੜੇ ਭਜਨ ਹੈ, ਇਹ ਅੱਜ ਵੀ ਲਾਈਵ ਹੈ, ਅੱਜ ਵੀ ਇਹ ਜ਼ਿੰਦਾ ਹੈ ਔਰ ਹਰ ਚੀਜ਼ ਨੂੰ ਉਸ ਉਸੀ ਭਾਵ ਨਾਲ ਉਹਨਾਂ ਦੀ ਕਿੰਨੀ ਕੰਪੋਜੀਸ਼ਨਸ ਬਣਦੀਆਂ ਇੱਕ ਇੱਕ ਭਜਨ ਦੀਆਂ।
ਜੀ। ਹੂੰ ਹੂੰ
ਮਾਈ ਮੈਨੇ ਲਿਓ ਗੋਬਿੰਦਾ ਮੋਲ ਕਿੰਨੇ ਲੋਕਾਂ ਨੇ ਗਾਇਆ।
ਹੂੰ ਅੱਛਾ, ਫਿਰ ਜਿਸ ਵਕਤ ਤੁਸੀਂ ਆਪਣੀ weight loss journey ਦੇ ਵਿੱਚ ਸੀਗੇ ਤੇ ਜਿਸ ਵਕਤ ਮਿਊਜ਼ਿਕ ਦੀ ਗੱਲ ਕਰਾਂ ਮੈਂ, ਉਹ ਦੋਵਾਂ ਨੂੰ ਰਿਲੇਟ ਕਿਵੇਂ ਕੀਤਾ ਤੁਸੀਂ?
ਮਿਊਜ਼ਿਕ ਦੇ ਨਾਲ ਮੈਂ ਕਰ ਰਹੀ ਸੀ ਮੈਨੇਜ ਆਪਣੇ ਆਪ ਨੂੰ, ਮੇਰਾ ਬੀਪੀ ਵਗੈਰਾ ਸਭ ਕੰਟਰੋਲ ਹੋ ਰਿਹਾ ਸੀ। ਮੈਂ ਸਟ੍ਰੈਸ ਮੈਨੇਜਮੈਂਟ ਤੇ ਗੱਲ ਕਰਦੀ ਹਾਂ ਕਿ ਮੇਰਾ ਬਹੁਤ ਚੀਜ਼ਾਂ ਕੰਟਰੋਲ ਕਰਦੀ ਸੀ ਮਿਊਜ਼ਿਕ ਦੇ ਕਾਰਨ।
ਹੂੰ
ਮੈਂ ਨੈਸ਼ਨਲ ਸਪੋਰਟਸ 'ਚ ਵੀ ਰਹੀ ਹਾਂ, ਮੈਂ ਵਾਲੀਬਾਲ ਮੇਰੀ ਗੇਮ ਸੀ ਔਰ ਮੈਂ ਖੂਬ ਖੇਲਦੀ ਸੀ।
ਹੂੰ
ਪੋਜ਼ਿਟਿਵ ਮਾਈਂਡਡ ਸੀਗੀ ਔਰ ਹਮੇਸ਼ਾ ਪੋਜ਼ਿਟਿਵ ਐਟੀਟਿਊਡ ਮੇਰਾ ਹੁੰਦਾ ਸੀ। ਕੁਝ ਵੀ ਹੋਏ, ਮੈਂ ਰਿਐਕਟ ਨਹੀਂ ਸੀ ਕਰਦੀ ਜਲਦੀ, ਪੇਸ਼ੈਂਸ ਸੀ ਮੇਰੇ 'ਚ। ਔਰ ਮਿਊਜ਼ਿਕ ਦੇ ਨਾਲ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਲਾਈਫ 'ਚ ਇੱਕ ਠਹਿਰਾਵ ਆਉਂਦਾ ਹੈ।
ਹੂੰ
ਬਹੁਤ ਜੋਸ਼ ਸੀ, ਐਨਰਜੈਟਿਕ ਸੀ, ਪਰ ਮਿਊਜ਼ਿਕ ਦੇ ਨਾਲ ਇੱਕ ਠਹਿਰਾਵ ਆਇਆ ਔਰ ਲੱਗਿਆ ਕਿ ਲਾਈਫ 'ਚ ਜਿਸ ਜਿਹਦੇ ਪਿੱਛੇ ਸਭ ਕੁਝ ਇਨਸਾਨ ਕਰਦਾ ਹੈ ਕਿ ਮੇਰਾ ਐਕਚੁਅਲ ਗੋਲ ਕੀ ਹੈ। ਅਸੀਂ ਗੋਲ ਸਿਖਾਉਂਦੇ ਹਾਂ ਦੁਨੀਆ ਨੂੰ, ਸਪਿਰਚੁਅਲ ਗੋਲ, ਐਕਚੁਅਲ ਗੋਲ ਹੈ।
ਅੱਛਾ, ਸਪਿਰਚੁਅਲ ਗੋਲ ਕਿੱਥੇ ਤੱਕ ਤੁਹਾਨੂੰ ਲੱਗਦਾ ਕਿ ਤੁਸੀਂ ਅਚੀਵ ਕਰ ਲਿਆ ਸਪਿਰਚੁਅਲੀ?
ਉਹ ਹਰ ਵਕਤ ਨਾਲ ਹੈ ਸਾਡੇ ਪਰਮਾਤਮਾ। ਜੇ ਅਸੀਂ ਉਸਦੇ ਅੰਸ਼ ਹੈਗੇ ਆ, ਅਸੀਂ ਉਸਨੂੰ ਜਿਸ ਤਰੀਕੇ ਦਾ ਰਿਲੇਸ਼ਨ ਰੱਖਾਂਗੇ, ਸਾਨੂੰ ਉਹ ਉਸੇ ਤਰ੍ਹਾਂ ਦਾ ਹੀ ਮਹਿਸੂਸ ਕਰੇਗਾ। ਨੇਚਰ ਨੂੰ ਉਹ ਕਹਿੰਦੇ, ਜੇ ਤੁਸੀਂ ਪਰਮਾਤਮਾ ਨੂੰ ਦੇਖਣਾ ਚਾਹੁੰਦੇ ਹੋ, ਉਹਦੀ ਨੇਚਰ ਨੂੰ ਦੇਖੋ, ਉਹ ਕਣ ਕਣ 'ਚ ਹੈ, ਉਹਨੂੰ ਫੀਲ ਕਰਨਾ ਹੈ। ਜਦੋਂ music is the easiest way to communicate with him, ਇਹਦੇ ਨਾਲ ਸਰੈਂਡਰ ਦੀ ਫੀਲਿੰਗ ਆਉਂਦੀ ਹੈ। ਔਰ ਮੈਂ ਹੈਰਾਨ ਹੁੰਦੀ ਹਾਂ ਕਿ ਲੋਕ ਕਹਿੰਦੇ ਕਿ ਸਾਡਾ ਧਿਆਨ ਨਹੀਂ ਲੱਗਦਾ, ਅਸੀਂ ਧਿਆਨ ਕਰਦੇ ਹਾਂ, ਸਾਨੂੰ ਹੋਰ ਹੋਰ ਗੱਲਾਂ ਯਾਦ ਆਉਂਦੀਆਂ।
ਬਿਲਕੁਲ ਬਿਲਕੁਲ।
ਇਹ ਅਕਸਰ ਕਿਹਾ ਜਾਂਦਾ ਹੈ, ਲੇਕਿਨ ਮੇਰੀ ਜੋ ਪ੍ਰੈਕਟਿਸ ਹੈ ਜਾਂ ਮੈਂ ਜੋ ਸਿੱਖਿਆ ਆਪਣੇ ਗੁਰੂਆਂ ਕੋਲੋਂ, ਮੈਂ ਲਾਈਫ 'ਚ ਜੋ ਮੇਰਾ ਐਕਸਪੀਰੀਅੰਸ ਰਿਹਾ ਕਿ ਮਿਊਜ਼ਿਕ ਦੇ ਨਾਲ ਕੰਸੰਟਰੇਟ ਕਰਨਾ it's very easy. ਤੁਸੀਂ ਓਮ ਬੋਲੋ, ਕੁਝ ਵੀ ਓਮ ਚੈਂਟਿੰਗ ਕਰੋ ਜਾਂ ਕੁਝ ਵੀ ਸਾਹ ਸਵਰ ਲਗਾਓ।
ਓਮ ਨੂੰ ਉਚਾਰਨ, ਓਮ ਉਚਾਰਨ ਦਾ ਵੀ ਇੱਕ ਤਰੀਕਾ ਹੁੰਦਾ ਹੈ ਕਿ ਉਹਦਾ ਵੀ ਇਦਾਂ ਕਿਹਾ ਜਾਂਦਾ ਕਿ ਪਹਿਲੇ ਅੱਸੀ ਪਰਸੈਂਟ ਤੁਸੀਂ ਓ ਦਾ ਉਚਾਰਨ ਕਰਨਾ ਹੈ, ਅਗਲੇ ਵੀਹ ਪਰਸੈਂਟ ਤੁਸੀਂ ਮ ਦਾ ਉਚਾਰਨ ਕਰਨਾ ਹੈ।
ਯੈਸ, ਤਰੀਕਾ ਹੈ।
ਇਹ ਮੈਂ ਸਹੀ ਕਹਿ ਰਹੀ ਹਾਂ ਤੁਹਾਨੂੰ?
ਅਸ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਅੱਜ ਸਵੇਰੇ ਮੇਰੇ ਇੱਕ ਸਾਡੇ ਫੈਮਿਲੀ ਡਾਕਟਰ ਹੈ, ਉਹਨਾਂ ਨਾਲ ਵੀ ਗੱਲ ਹੋ ਰਹੀ ਸੀ, ਉਹ ਸੱਤਰ ਤੀਹ ਦੀ ਰੇਸ਼ੋ ਦੱਸ ਰਹੇ ਸੀਗੇ। ਲੇਕਿਨ ਮਿਊਜ਼ਿਕ ਦੇ ਹਿਸਾਬ ਨਾਲ ਔਰ ਜੋ ਇੱਕ ਟੈਕਨੀਕਲੀ ਦੇ ਸਟਾਰਟਿੰਗ 'ਚ ਤੁਸੀਂ ਠੀਕ ਹੈ ਉਹ ਕਰਦੇ ਹੋ, ਕੋਈ ਨਵਾਂ ਸਿੱਖਦਾ ਪਰਸਨ, ਲੇਕਿਨ ਜਦੋਂ ਤੁਸੀਂ ਅੱਗੇ ਥੋੜਾ ਵੱਧਦੇ ਹੋ ਤਾਂ ਓ, ਊ, ਮ ਤਿੰਨ ਚੀਜ਼ਾਂ ਹੈ।
ਅੱਛਾ, ਕਿਆ ਬਾਤ ਹੈ, ਇਹ ਨਵੀਂ ਚੀਜ਼ ਅੱਜ ਮੈਨੂੰ ਪਤਾ ਲੱਗੀ।
ਯੈਸ,
ਅੱਛਾ, ਮਿਊਜ਼ਿਕ ਦੇ ਐਂਗਲ ਤੋਂ ਅਗਰ ਅਸੀਂ, ਅੱਛਾ, ਫਿਰ ਤਦ ਫਿਰ ਕਿਸ ਤਰੀਕੇ ਨਾਲ ਉਚਾਰਨ ਹੁੰਦਾ ਹੈ?
ਓ, ਊ, ਮ ਤੇ ਓ ਫਿਰ ਊ ਫਿਰ ਮ ਲਾਸਟ ਵਿੱਚ ਲੰਬਾ।
ਇੱਕ ਵਾਰੀ ਕਰਕੇ ਜ਼ਰੂਰ ਦਿਖਾਈਓ ਸਾਡੇ ਦਰਸ਼ਕਾਂ ਨੂੰ ਕਿਸ ਤਰੀਕੇ ਨਾਲ ਕੀਤਾ ਜਾਣਾ ਚਾਹੀਦਾ ਹੈ।
ਓ ਓ ਨੂੰ ਕਰਕੇ ਉਹਨੂੰ ਹੌਲੀ ਹੌਲੀ ਬੰਦ ਕਰਕੇ ਊ, ਫਿਰ ਮ ਨੂੰ ਲੰਬਾ। ਇਹ ਤੁਹਾਡੀ ਕਹਿੰਦੇ ਨਾ ਐਨਰਜੀ, ਸਕੂਨ, ਇਹ ਤਾਂ ਜਿੰਨਾ ਜਿੰਨਾ ਕੋਈ ਕਰਦਾ ਉਹ ਫੀਲ ਕਰਦਾ।
ਮੈਮ, ਇੱਕ ਚੀਜ਼ ਮੈਂ ਇੱਥੇ ਨਾ, ਜਿੱਦਾਂ ਆਪਾਂ ਮੈਡੀਟੇਸ਼ਨ ਦੀ, ਧਿਆਨ ਦੀ ਗੱਲ ਕਰ ਰਹੇ ਹਾਂ, ਬਥੇਰੇ ਲੋਕ ਨੇ ਜਿਹੜੇ ਕੋਸ਼ਿਸ਼ ਕਰਦੇ ਨੇ ਬਹਿਣ ਦੀ, ਪਰ ਉਹ ਕਹਿੰਦੇ ਅਸੀਂ ਕਦੀ ਬਹਿ ਹੀ ਨਹੀਂ ਪਾਉਂਦੇ ਧਿਆਨ ਦੇ ਵਿੱਚ, ਸਾਨੂੰ ਬਾਹਰ ਦੀਆਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਨੇ, ਸਾਡਾ ਦਿਮਾਗ ਕਦੀ ਕਿਤੇ ਡਿਸਟਰੈਕਟ ਹੋ ਜਾਂਦਾ, ਕਦੀ ਕਿਤੇ ਡਿਸਟਰੈਕਟ ਹੋ ਜਾਂਦਾ।
ਮੈਡਮ, ਤੁਸੀਂ ਇਹ ਮੁਦਰਾ ਦੇਖੀ ਹੋਣੀ, ਸੁਣੀ ਹੋਣੀ, ਦੇਖੀ ਕਿ ਇਸ ਮੁਦਰਾ ਨਾਲ ਬੈਠਦੇ ਹਾਂ, ਇਹ ਮਾਈਂਡ ਬ੍ਰੇਕ ਹੈ।
ਹਾਂਜੀ।
ਤਾਂ ਹੀ ਕਹਿੰਦੇ ਹੁਣ ਤੁਸੀਂ ਕਿਹਾ ਓਮ ਕਰਨਾ, ਜਦੋਂ ਓਮ ਕਰਨਾ ਹੈ ਤੇ ਇੱਕ ਪ੍ਰੋਪਰ ਪੋਜੀਸ਼ਨ 'ਚ ਬੈਠ ਕੇ, ਟੈਕਨੀਕਲ ਚੀਜ਼ ਹੈ ਕਿ ਜਦੋਂ ਤੁਸੀਂ ਪ੍ਰੋਪਰ ਇਹ ਬ੍ਰੇਕ ਜਦੋਂ ਹੋਏਗਾ, ਤੁਹਾਡਾ ਮਾਈਂਡ ਇੱਧਰ ਉੱਧਰ ਜਾਏਗਾ ਹੀ ਨਹੀਂ।
ਹੂੰ
ਜਦੋਂ ਤੁਸੀਂ ਇਹ ਚੀਜ਼ ਇਸ ਤਰੀਕੇ ਪੋਜੀਸ਼ਨ 'ਚ ਬੈਠ ਕੇ ਤੁਸੀਂ ਓਮ ਦਾ ਉਚਾਰਨ ਕਰਦੇ ਹੋ, ਇੱਥੇ ਧਿਆਨ ਕਰਦੇ ਹੋ ਔਰ ਫਿਰ ਤੁਸੀਂ ਉਸ ਚੀਜ਼ ਨੂੰ ਕਰਦੇ ਹੋ, ਸਮ ਇਨਹੇਲ ਪ੍ਰੋਪਰ ਲੈ ਕੇ ਐਕਸਹੇਲ ਕਰ ਰਹੇ ਹੋ, ਤਾਂ ਓਮ ਨੂੰ ਕਹਿਣਾ ਹੈ,
ਹੂੰ ਹੂੰ ਇਹ ਚੀਜ਼ ਤੁਸੀਂ ਬਿਲਕੁਲ ਸਹੀ ਕਿ ਇੱਥੇ ਧਿਆਨ ਦੇਣਾ ਇਹ ਚੀਜ਼ ਕਰਨ।
ਕੰਸੰਟਰੇਟ ਕਰਨਾ ਹੈ ਇੱਥੇ। You have to visualize, ਬਿਲਕੁਲ ਬਲੈਂਕ ਹੋਏਗਾ ਲੇਕਿਨ
ਹੂੰ ਅੱਛਾ, ਕੋਈ ਅਗਰ ਬਿਗਨਰ ਹੈ, ਮੈਮ, ਮੈਂ ਬਿਗਨਰ ਵਾਸਤੇ ਜ਼ਰੂਰ ਪੁੱਛਣਾ ਚਾਹੂੰਗੀ, ਕਿਉਂਕਿ ਬਹੁਤ ਸਾਡੀ ਯੂਥ, ਕਿਉਂਕਿ ਇੱਕ ਹੁਣ ਦੁਬਾਰ ਤੋਂ ਇਹ ਮੈਡੀਟੇਸ਼ਨ ਦਾ ਜਿਹੜਾ ਇੱਕ ਚੱਲਨ ਆ, ਮੈਂ ਯੂਥ ਦੇ ਵਿੱਚ ਜ਼ਿਆਦਾ ਦੇਖ ਰਹੀ ਹਾਂ।
ਜੀ
ਉਹ ਅਗਰ ਕੋਈ ਬਿਗਨਰ ਹੈ, ਉਹ ਕਿਸ ਤਰੀਕੇ ਦੇ ਨਾਲ ਮੈਡੀਟੇਟ ਕਰਨਾ ਸ਼ੁਰੂ ਕਰੇ ਆਪਣੀ ਲਾਈਫ ਸਟਾਈਲ ਦੇ ਵਿੱਚ? ਅਗਰ ਇੱਕ ਇੰਪੋਰਟੈਂਟ ਪਾਰਟ ਅਗਰ ਤੁਸੀਂ ਐਡ ਕਰਨਾ ਹੈ ਤੇ ਮੈਡੀਟੇਟ ਇੱਕ ਬਹੁਤ ਇੰਪੋਰਟੈਂਟ ਪਾਰਟ ਹੈ, ਤੁਸੀਂ ਕੀ ਕਹਿੰਦੇ ਹੋ ਉਹਦੇ ਵਾਸਤੇ?
ਤੁਸੀਂ ਦੇਖਿਆ ਹੋਣਾ, ਸਾਡੇ ਬੱਚਾ ਛੋਟਾ ਪੈਦਾ ਹੁੰਦਾ ਹੈ ਤੇ ਉਹਦੇ ਕੰਨ 'ਚ ਓਮ ਦੀ ਉਚਾਰਨ ਕੀਤਾ ਜਾਂਦਾ ਹੈ।
ਹੂੰ ਹਾਂ ਜੀ।
ਤਿੰਨ ਵਾਰੀ ਓਮ ਬੋਲਦੇ ਆ, ਓਮ ਬੋਲਦੇ ਆ।
ਹੂੰ
ਉਹ ਕਹਿੰਦੇ ਕਿਹਦੇ ਕੋਲੋਂ ਬੁਲਵਾਣਾ ਹੈ ਤੁਸੀਂ?
ਹੂੰ ਜੀ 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 ਗੁੜਤੀ ਕਿਤੋਂ ਦਵਾਨੀ ਹੈ, ਹਾਂ।
ਉਹਨੂੰ ਗੁੜਤੀ ਕਹਿੰਦੇ ਪੰਜਾਬੀ 'ਚ ਕਿ ਗੁੜਤੀ ਕਿਹਦੇ ਕੋਲੋਂ ਖਾਣੀ ਹੈ। ਜੇ ਤੁਸੀਂ ਸ਼ਹਿਦ ਦੇਣਾ, ਟੰਗ ਤੇ ਲਿਖਣਾ, ਜ਼ੁਬਾਨ ਤੇ ਲਿਖਣਾ, ਉਹ ਵੀ ਓਮ ਲਿਖਿਆ ਜਾਂਦਾ ਹੈ।
ਸ਼ਹਿਦ ਹਾਂ। ਹੂੰ
ਇਸ ਦੀ ਵੈਲਿਊ ਹੈ, ਉਹਦੇ ਸੰਸਕਾਰ, ਉਹਦੀ ਨੇਚਰ, ਉਹ ਤੁਹਾਡੀ ਲਾਈਫ 'ਚ ਉਹ ਚੀਜ਼ਾਂ ਅਸਰ ਕਰਦੀਆਂ।
ਹੂੰ ਹੂੰ
ਇੱਕ ਆਸ਼ੀਰਵਾਦ ਜਿਵੇਂ ਕਹਿੰਦੇ ਨਾ। ਹੁਣ ਇਹ ਸਾਰੀ ਕਿ ਜਦੋਂ ਹੁਣ ਅਸੀਂ ਕਿਸੇ ਦੇ ਦੇਖਦੇ ਹਾਂ, ਗੁਰੂਆਂ ਜੀ ਦੇਖਦੇ ਹਾਂ ਕਿ ਹੱਥ ਹੈ ਚੀਜ਼, ਇੱਕ ਵੇਵਸ, ਪੋਜ਼ਿਟਿਵ ਵੇਵਸ ਆਉਂਦੀਆਂ, ਅਸੀਂ ਸਿਰ ਝੁਕਾਉਂਦੇ ਹਾਂ, ਨਿਮਰਤਾ ਆਪਣੇ ਅੰਦਰ ਆਉਂਦੀ ਹੈ।
ਹੂੰ
ਇਹ ਸਭ ਚੀਜ਼ਾਂ ਜਦੋਂ ਓਮ ਦਾ ਉਚਾਰਨ ਕਰਕੇ ਜਦੋਂ ਅਸੀਂ ਹਲਕਾ ਜਿਹਾ ਇਸ ਤਰ੍ਹਾਂ ਇਹ ਚੀਜ਼, ਇਹ ਚੀਜ਼ ਇੱਥੇ, ਇਹ ਸਵਰ, ਜਦੋਂ ਸਾ ਸਵਰ ਹੁੰਦਾ, ਸਾਰੇ ਗਾਮਾ ਪਾ ਧਾ ਨੀ ਸਾ ਸਭ ਨੇ ਸੁਣਿਆ, ਨਾਰਮਲੀ ਸਭ ਨੂੰ ਪਤਾ ਹੈ।
ਹੂੰ ਜੀ।
ਫਿਰ ਇੱਕ ਸਕੇਲ ਕਹਿੰਦੇ ਆ, ਸੱਤ ਸਵਰਾਂ ਦਾ ਗਰੁੱਪ ਹੈ। ਫਿਰ ਉਸ ਤੋਂ ਬਾਅਦ ਸਾਰੇ ਗਾਮਾ ਪਾ ਧਾ ਨੀ ਸਾ ਉੱਪਰ ਵੀ ਹੁੰਦਾ, ਸਾ ਨੀ ਧਾ ਪਾ ਮਾ ਗਾ ਰੇ ਸਾ ਨੀਚੇ ਵੀ, ਤਿੰਨ ਸਕੇਲਸ ਹੁੰਦੇ ਆ।
ਹੂੰ ਹੂੰ
ਜਦੋਂ ਅਸੀਂ ਨੀਚੇ ਆਉਂਦੇ ਆ, ਮਿਊਜ਼ਿਕ ਦੇ ਪੁਆਇੰਟ ਆਫ ਵਿਊ ਨਾਲ ਮੈਂ ਦੱਸ ਰਹੀ ਹਾਂ, ਸਾ ਨੀ ਧਾ ਪਾ ਜਿਸੇ ਪਾਤਾਲ ਹੈ ਨਾ, ਧਰਤੀ, ਪਾਤਾਲ, ਆਕਾਸ਼ ਅਸੀਂ ਕਹਿੰਦੇ ਨਾ ਤਿੰਨ ਚ, ਤਾਂ ਪਾਤਾਲ ਚ ਜਦੋਂ ਨੀਚੇ ਅਸੀਂ ਇਹਨੂੰ ਕਹਿੰਦੇ ਖਰਜ ਸਵਰ, ਮਿਊਜ਼ੀਕਲ ਨੋਟ ਹੈ ਖਰਜ ਸਵਰ, ਜਿਹੜਾ ਨੀਚੇ ਦਾ ਸਾਹ ਹੈ ਉਹਨੂੰ ਖਰਜ ਕਹਿੰਦੇ ਆ।
ਹੂੰ ਜੀ। ਹੂੰ ਹੂੰ ਹੂੰ
ਇਹਨੂੰ ਕਹਿੰਦੇ, ਸੰਗੀਤ ਦੇ ਵਾਲੇ ਕਹਿੰਦੇ ਕਿ ਅਸੀਂ ਖਰਜ ਸਾਧਨਾ ਕਰਦੇ ਹਾਂ।
ਹੂੰ
ਇਹ ਓਮ ਦਾ ਇੱਕ ਬੇਸਿਕ ਰੂਪ ਹੈ। ਯੋਗੀ ਇਹਨੂੰ ਕੀ ਕਰਦੇ ਨੇ, ਇਸ ਤਰ੍ਹਾਂ ਕਰਕੇ ਨੀਚੇ,
ਹੂੰ
ਉਹਨਾਂ ਨੂੰ ਸਵਰ ਦਾ ਨਹੀਂ ਪਤਾ, ਲੇਕਿਨ ਉਹ ਨੀਚੇ ਇਸ ਚੀਜ਼ ਨੂੰ ਨੀਚੇ ਲਗਾ ਕੇ, ਇਹ ਇਹ ਨੀਚੇ ਲਗਾ ਕੇ ਇਸ ਤਰ੍ਹਾਂ ਪ੍ਰੈਕਟਿਸ ਕਰਦੇ ਆ। ਲੇਕਿਨ it's not possible ਕਿ ਇੱਕ ਦਿਨ ਦੋ ਦਿਨ 'ਚ ਤੁਸੀਂ ਇਹ ਚੀਜ਼ ਕਰੋ।
ਹੂੰ
ਹੌਲੀ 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 ਜੋ ਅਸੀਂ ਬੋਲ ਰਹੇ ਹਾਂ ਸਾਡੀ ਨਾਰਮਲ ਸਵਰ ਹੈ।
ਸਭ ਤੋਂ ਅੱਛਾ ਟਾਈਮ ਕਿਹੜਾ ਮੈਡੀਟੇਸ਼ਨ ਦਾ?
ਹਰ ਪਲ, ਹਰ ਪਲ, just close your eyes and meditate, bus.
ਅੱਛਾ।
ਹੂੰ।
ਡੀਪ ਬਰੀਥ ਕਰੋ, ਪਰਮਾਤਮਾ ਨੇ ਹਰ ਸਮੇਂ ਉਹਦਾ ਸ਼ੁਕਰੀਆ ਕਰੋ।
ਅੱਜ ਕੱਲ੍ਹ ਨਾ ਪੈਨਿਕ ਅਟੈਕਸ, ਐਂਗਜ਼ਾਇਟੀ ਅਟੈਕਸ ਬਹੁਤ ਜ਼ਿਆਦਾ ਨੇ, ਇਹ ਤੁਹਾਨੂੰ ਲੱਗ ਹੂੰ।
ਡੀਪ ਬਰੀਥ ਨਹੀਂ ਕਰਨਾ ਆਉਂਦਾ ਨਾ। ਹਮੇਸ਼ਾ ਸਾਡੇ ਸ਼ੋਲਡਰਸ ਐਵੇਂ ਰਹਿੰਦੇ ਨੇ, ਇਹ ਨੋਟਿਸ ਕਰੋ।
ਹਾਂ।
ਰਿਲੈਕਸ।
ਹੂੰ।
ਠੰਡੀ ਸਾਹ ਲੈਂਦੇ, ਕਹਿੰਦੇ ਠੰਡੀ ਸਾਹ ਕਿਉਂ ਲੈ ਰਹੇ ਹੋ? ਡੀਪ ਬਰੀਥਿੰਗ। ਸਾਡਾ ਇਮਿਊਨ ਸਿਸਟਮ ਪਰਮਾਤਮਾ ਨੇ ਐਸਾ ਬਣਾਇਆ ਹੈ ਕਿ ਸਾਨੂੰ ਇਹ ਚੀਜ਼ਾਂ ਰਿਲੈਕਸ ਹੋ ਜਾਂਦੀਆਂ।
ਹੂੰ।
ਅਸੀਂ ਟੈਨਸ਼ਨ ਟੈਨਸ਼ਨ ਵਰਡ ਵਾਲੇ ਲੈ ਲਏ, ਡਿਪਰੈਸ਼ਨ ਵਰਡ ਲੈ ਲਏ, ਐਂਗਜ਼ਾਇਟੀ ਵਰਡ ਲੈ ਲਏ, ਪਹਿਲੇ ਤਾਂ ਸੀਗੇ ਹੀ ਨਹੀਂ,
ਜੀ। <laughs> ਜੀ।
ਇਹ ਵਰਡਸ ਨਹੀਂ ਸੀਗੇ।
ਹੁਣ ਇਹ ਈਜ਼ੀ ਗੋਇੰਗ ਵਰਡਸ ਹੋ ਗਏ, ਕੋਈ ਛੋਟਾ ਬੱਚਾ ਵੀ ਕਹਿ ਦਿੰਦਾ ਮੈਂ ਡਿਪਰੈਸ਼ਨ 'ਚ ਹਾਂ।
ਅਰੇ ਬੜੀ ਟੈਨਸ਼ਨ ਹੋ ਰਹੀ ਹੈ, ਮੈਨੂੰ ਬਹੁਤ ਟੈਨਸ਼ਨ ਹੈ, ਮੈਨੂੰ ਨਾ ਡਿਸਟਰਬ ਕਰੋ।
ਹਾਂ। ਹਾਂ।
ਇਹ ਇਹ ਵਰਡਸ ਪਹਿਲੇ ਨਹੀਂ ਸੀਗੇ। ਇਹ ਬਿਜ਼ੀ ਹਾਂ ਮੈਂ, ਇਹ ਚੀਜ਼ ਪਹਿਲੇ ਨਹੀਂ ਸੀ। ਇਹ ਚੀਜ਼ ਵਰਡਸ ਲੋਕ ਹਰ ਪਲ ਹਰ ਪਲ ਮਸਤ ਰਹਿੰਦੇ ਸੀ ਔਰ ਖੁਸ਼ੀਆਂ ਅੱਜ ਵੀ ਖੁਸ਼ੀਆਂ ਹੋ ਸਕਦੀਆਂ।
ਹੂੰ। ਹੂੰ। ਅੱਛਾ, ਇੱਥੇ ਨਾ ਮੈਮ ਇੱਕ ਹੋਰ ਚੀਜ਼, ਜਿਹੜੇ ਵਿਸ਼ੇ ਤੇ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਮੈਂ ਕਿਹਾ ਸੀ ਬੜਾ ਇੰਪੋਰਟੈਂਟ ਆ, ਅਸੀਂ ਡਿਸਕਸ ਜ਼ਰੂਰ ਕਰਾਂਗੇ, ਵਾਟਰ ਥੈਰੇਪੀ। ਵਾਟਰ ਥੈਰੇਪੀ ਦੀ ਲੋਕ ਗੱਲ ਬਹੁਤ ਘੱਟ ਕਰਦੇ ਨੇ ਔਰ ਉਹਨੂੰ ਲੋਕ ਲੈ ਲੈਂਦੇ ਨੇ, ਬਹੁਤ ਮੈਡੀਕਲ ਟਰਮ ਲੈ ਲੈਂਦੇ ਨੇ ਵਾਟਰ ਥੈਰੇਪੀ ਨੂੰ। ਵਾਟਰ ਥੈਰੇਪੀ ਕੁਛ ਨਹੀਂ ਆ, ਜਿਹੜੀ ਪਾਣੀ ਦੇ ਬਹਾਵ ਦੇ ਨਾਲ ਆਉਂਦੀਆਂ ਵੇਵਸ ਨੇ, ਉਹ ਤੁਹਾਨੂੰ ਕਿਸ ਤਰੀਕੇ ਦੇ ਨਾਲ ਹੀਲ ਕਰਦੀਆਂ ਨੇ, ਉਹ ਹੈ ਵਾਟਰ ਥੈਰੇਪੀ। ਹੁਣ ਜੇ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ ਵਾਟਰ ਥੈਰੇਪੀ ਦੀ, ਤੁਹਾਨੂੰ ਕੀ ਲੱਗਦਾ ਕਿ ਵਾਟਰ ਥੈਰੇਪੀ ਕਿਸ ਕਿਸ ਚੀਜ਼ ਦੇ ਵਿੱਚ ਸਾਨੂੰ ਅੱਛਾ ਕਰ ਸਕਦੀ ਹੈ?
ਮੈਡਮ, ਸਾਡੀ ਬਾਡੀ 'ਚ ਅੰਦਰ ਹੀ ਪਚੱਤਰ ਪਰਸੈਂਟ ਪਾਣੀ ਹੈ।
ਹੂੰ।
ਸਾਡੀ ਧਰਤੀ ਤੇ ਕਿੰਨਾ ਪਚੱਤਰ ਪਰਸੈਂਟ ਪਾਣੀ ਹੈ, ਸਾਨੂੰ ਪਤਾ ਹੈ।
ਜੀ।
ਪਰਮਾਤਮਾ ਨੇ ਇੰਨੀ ਇੰਪੋਰਟੈਂਟ ਚੀਜ਼ ਬਣਾਈ ਹੈ ਔਰ ਅਸੀਂ ਉਸ ਤੋਂ ਹੀ ਅਲੱਗ ਹੋ ਰਹੇ ਹਾਂ।
ਹੂੰ।
ਹੁਣ ਮੋਟੀ ਜਿਹੀ ਗੱਲ ਕਰਾਂ, ਜਦੋਂ ਅਸੀਂ ਕੁਝ ਟੈਨਸ਼ਨ ਚਾਹੁੰਦੇ ਹਾਂ, ਕੁਝ ਖਾ ਰਹੇ ਹਾਂ, ਸਾਨੂੰ ਇਹ ਨਹੀਂ ਪਤਾ ਚੱਲਦਾ ਭੁੱਖ ਲੱਗੀ ਹੈ ਕਿ ਪਿਆਸ ਲੱਗੀ ਹੈ।
ਹੂੰ, ਬਿਲਕੁਲ ਸਹੀ ਗੱਲ ਹੈ।
ਅਸਲੀ ਲੱਗਦੀ ਹੈ ਪਿਆਸ ਔਰ ਅਸੀਂ ਲੱਗਦੇ ਹਾਂ ਕੁਝ ਖਾਣ।
ਹੂੰ।
That is the problem. Calories management ਉੱਥੋਂ ਵੱਧਦੀ ਹੈ।
ਇਹਨੂੰ
ਸਾਨੂੰ ਕਹਿੰਦੇ ਨੇ ਪਾਣੀ ਦੀ ਪਿਆਸ ਲੱਗੀ ਹੈ, ਪਾਣੀ ਹਮੇਸ਼ਾ ਕਹਿੰਦੇ ਨੇ ਕੋਲ ਰੱਖੋ,
ਹੂੰ।
ਪਾਣੀ ਸਿਪ ਸਿਪ ਕਰਕੇ ਪੀਓ, ਪਾਣੀ ਬੈਠ ਕੇ ਪੀਓ। ਇੱਕ ਜੁਆਇੰਟ ਪੇਨਸ ਕਿਉਂ ਆ ਰਹੀ हैं? ਖੜੇ ਹੋਕੇ ਪਾਣੀ ਪੀਣਾ, ਬੋਟਲਸ ਨਾਲ ਡਾਇਰੈਕਟ ਪਾਣੀ ਪੀਣਾ, ਪਲਾਸਟਿਕ ਬੋਟਲਸ ਪਾਣੀ ਪੀਣਾ,
ਮੈਮ, ਇੱਕ ਚੀਜ਼ ਹੋਰ, ਜਿਵੇਂ ਤੁਸੀਂ ਕਿਹਾ ਕਿ ਲੱਗੀ ਪਿਆਸ ਹੁੰਦੀ ਹੈ, ਅਸੀਂ ਜਾਂਦੇ ਹਾਂ ਕੁਝ ਖਾਣ ਨੂੰ, ਇਹਦਾ ਕਿੰਨਾ ਕੁ ਇਫੈਕਟ ਜ਼ਿਆਦਾ ਵੱਡਾ ਹੈ?
ਕੁਝ ਖਾ ਰਹੇ। ਬਹੁਤ ਇਫੈਕਟ ਹੈ, ਇਸੇ ਕਰਕੇ ਓਵਰ ਈਟਿੰਗ ਹੁੰਦੀ ਹੈ ਔਰ ਪਾਣੀ ਦੀ ਕਮੀ ਹੋ ਜਾਂਦੀ ਹੈ
ਹੂੰ। ਹੂੰ।
ਔਰ ਇਹ ਸਕਿਨ ਦੀ ਪ੍ਰੋਬਲਮਸ ਹੈ।
ਹੂੰ।
ਗਲੇ 'ਚ ਗਾਣ ਦੇ ਕਰ ਜਦੋਂ ਇਹ ਚੀਜ਼ ਹੋ ਰਹੀ ਹੈ, ਇਟ ਮੀਨਸ ਪਾਣੀ ਦੀ ਕਮੀ ਹੈ ਕਿਤੇ।
ਹੂੰ। ਜੀ।
ਔਰ ਪਾਣੀ ਦੀ ਕਮੀ ਦੇ ਨਾਲ ਤੇ ਕਿਤਨੀਆਂ ਜ਼ਿਆਦਾ ਪ੍ਰੋਬਲਮਸ ਹੈ,
ਹੂੰ।
ਕਿਉਂਕਿ ਡਿਟੌਕਸੀਫਿਕੇਸ਼ਨ ਤਾਂ ਤਾਂ ਹੀ ਹੋਏਗੀ ਨਾ ਜੇ ਆਪਣੇ ਤੁਹਾਡਾ ਪਾਣੀ ਪ੍ਰੋਪਰ ਹੈਗਾ ਤਾਂ।
ਬਿਲਕੁਲ ਠੀਕ ਗੱਲ ਹੈ।
ਹੁਣ ਮੋਟੀ ਜਿਹੀ ਗੱਲ ਹੈ, ਜੇ ਅਸੀਂ ਝਾੜੂ ਸਫਾਈ ਕਰਦੇ ਗਏ ਹਾਂ, ਉਹਦੇ ਨਾਲ ਲੇਕਿਨ ਜਦ ਤੱਕ ਪੋਚਾ ਮਾਰੀਏ ਤੇ ਉਹਦੇ ਨਾਲ ਹੋਰ ਸਫਾਈ ਹੈ। ਜੇ ਜ਼ਿਆਦਾ ਗੰਦਾ ਹੋ ਰਿਹਾ ਜੀ, ਕਹਿੰਦੇ ਪਾਣੀ ਬਾਲਟੀਆਂ ਪਾਓ ਜੀ, ਧੋ।
ਹੂੰ।
ਉਹ ਬਾਲਟੀਆਂ ਪਾਉਣ ਦਾ ਮਤਲਬ ਕੀ ਹੈ?
Full water.
ਮਤਲਬ ਇਨਸਾਨ ਦਾ ਸਰੀਰ ਵੀ ਉਸੇ ਤਰੀਕੇ ਨਾਲ ਸਾਫ਼ ਹੋਣਾ ਚਾਹੀਦਾ ਪਾਣੀ ਦੇ ਨਾਲ।
ਕਿਸੇ ਲਿਕੁਇਡ ਲਿਕੁਇਡ ਲਓ ਕਿਸੇ ਇੱਕ ਦਿਨ ਹਫਤੇ 'ਚ, ਇੱਕ ਦਿਨ ਲਿਕੁਇਡ ਲੈਣਾ ਚਾਹੀਦਾ ਹੈ, ਲਿਕੁਇਡ ਇਨ ਐਨੀ ਫਾਰਮ।
ਮਤਲਬ ਦੇਖੋ, ਬਿਲਕੁਲ ਠੀਕ ਗੱਲ ਹੈ ਕਿ ਅਗਰ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੁੰਦੇ ਹੋ ਤੇ ਇੱਕ ਦਿਨ ਜਿਹੜਾ ਆ ਹਫਤੇ ਦਾ, ਉਹ ਲਿਕੁਇਡ ਫਾਰਮ ਤੇ ਰੱਖੋ। ਲਿਕੁਇਡ ਡਾਈਟ ਜਿਹੜੀ ਹੈ ਇੱਕ ਪੂਰਾ ਦਿਨ ਲਈ ਜਾਏ ਤਾਂ ਕਿ ਤੁਹਾਡੀ ਬਾਡੀ ਡੀਟੌਕਸ ਕਰ ਸਕੇ। ਇਹ ਲਾਈਫ ਜਿਹੜੀਆਂ ਲਾਈਫ ਸਟਾਈਲ ਹਾਂ, ਬਿਲਕੁਲ, ਕਦੇ ਕਦੇ ਕਰ ਲੈਣਾ ਚਾਹੀਦਾ।
ਕਦੀ ਕਦੀ ਕਰ ਲੈਣਾ ਚਾਹੀਦਾ ਹੈ।
ਇਹ ਲਾਈਫ ਸਟਾਈਲ ਦੀ ਕੁਝ ਟਿਪਸ ਸੀਗੀਆਂ ਜਿਹੜੀਆਂ ਅਸੀਂ ਆਪਣੇ ਪੋਡਕਾਸਟ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਬਹੁਤ ਬਹੁਤ ਸ਼ੁਕਰੀਆ ਮੈਮ ਆਪਣਾ ਸਮਾਂ ਦੇਣ ਦੇ ਲਈ, ਗੱਲਬਾਤ ਕਰਨ ਦੇ ਲਈ। ਅਸੀਂ ਹਰ ਹਫਤੇ ਤੁਹਾਡੇ ਲਈ ਇਸੇ ਤਰੀਕੇ ਦੇ ਨਾਲ ਕੁਝ ਟਿਪਸ, ਕੁਝ ਲਾਈਫ ਲੈਸਨਸ ਲੈ ਕੇ ਆਉਂਦੇ ਰਵਾਂਗੇ। ਤੁਸੀਂ ਦੇਖਦੇ ਰਹਿਣਾ ਹੈ global punjab tv.